ਪੰਜਾਬ ਦੇ ਹਾਲਾਤ ਅਤੇ ਉਸ ਦੀ ਅਸਲ ਤਸਵੀਰ ਅੱਜ ਦੇ ਪੰਜਾਬ ਦੀ ਕੀ ਹੈ, ਉਸ ਦੀ ਕੁਝ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਜਿੰਦਾ ਬੁੱਤ ਹੈਗੇ, ਇਹ ਪੰਜਾਬ ਦੇ ਵਿੱਚ ਨਸ਼ੇ ਦਾ ਜਿਸ ਤਰ੍ਹਾਂ ਦੇ ਨਾਲ ਸੈਲਾਬ ਪੈ ਰਿਹਾ ਹੈਗਾ, ਉਸ ਨੂੰ ਜਿਹੜਾ ਹੈਗਾ ਦਰਸਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ। ਲੋਕਾਂ ਤੱਕ ਜਿਹੜਾ ਇੱਕ ਸੁਨੇਹਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੈ ਕਿ ਨਸ਼ਾ ਕਿਸ ਤਰ੍ਹਾਂ ਦੇ ਨਾਲ ਨੌਜਵਾਨੀ ਨੂੰ ਜਿਹੜਾ ਹੈਗਾ ਖਤਮ ਕਰ ਰਿਹਾ ਹੈਗਾ, ਨੌਜਵਾਨਾਂ ਨੂੰ ਜਿਹੜਾ ਹੈਗਾ ਮੌਤ ਦੇ ਕਗਾਰ ਤੇ ਲੈ ਕੇ ਜਾ ਰਿਹਾ ਹੈਗਾ। ਮਾਪਿਓ ਜਿਹੜੇ ਹੈਗੇ, ਘਰ ਜਿਹੜੇ ਆ ਬਰਬਾਦ ਹੋ ਰਹੇ ਆ ਨਸ਼ਿਆਂ ਕਰਕੇ। ਉਸੇ ਚੀਜ਼ ਨੂੰ ਦਰਸਾਉਣ ਦੇ ਲਈ ਓਪਨ ਆਰਟ ਥੀਏਟਰ ਗਰੁੱਪ ਅਬੋਹਰ ਵੱਲੋਂ ਇਹ ਇੱਕ ਉਪਰਾਲਾ ਕੀਤਾ ਗਿਆ ਹੈ। ਲੋਕਾਂ ਤੱਕ ਇੱਕ ਸੁਨੇਹਾ ਦਿੱਤਾ ਜਾਵੇ, ਮੈਸੇਜ ਜ਼ਰੂਰ ਪਹੁੰਚਾਇਆ ਜਾਵੇ ਕਿ ਨਸ਼ੇ ਨੂੰ ਖਤਮ ਕਰਨ ਦੇ ਲਈ ਸਾਰਿਆਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ, ਉਹਨਾਂ ਦਾ ਹੱਕ ਵੀ ਹੈਗਾ ਕਿ ਆਪਣੇ ਜਿਹੜੇ ਬੱਚੇ ਹੈਗੇ ਉਹਨਾਂ ਨੂੰ ਜਿਹੜਾ ਇਸ ਨਸ਼ੇ ਤੋਂ ਜਿਹੜਾ ਬਚਾਇਆ ਜਾ ਸਕੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ, ਕੁਝ ਲੋਕ ਇੱਥੇ ਮੌਜੂਦ ਹੈ ਜਿਹੜੇ ਇਹਨਾਂ ਸਟੈਚੂ, ਜਿੰਦਾ ਬੁੱਤ ਕਹਿ ਸਕਦੇ ਹਾਂ, ਇਹਨਾਂ ਨੂੰ ਦੇਖਣ ਦੇ ਲਈ ਇੱਥੇ ਰੁਕੇ ਹੈਗੇ। ਕੀ ਲੱਗਦਾ ਕੀ ਹੈ ਜੀ, ਤੁਸੀਂ ਇੱਥੇ ਜਾ ਰਹੇ ਸੀਗੇ ਤੇ ਇੱਥੇ ਰੁਕੇ?
ਬਹੁਤ ਵੱਡੀ ਬੁਰਾਈ ਹੈ ਨਸ਼ਾ। ਮੈਂ ਬਹੁਤ ਮਾਵਾਂ ਨੂੰ ਦੇਖਿਆ ਹੈ ਤਿਲ ਤਿਲ ਮਰਦੇ ਹੋਏ ਉਹਦੇ ਬੱਚਿਆਂ ਲਈ ਜੋ ਨਸ਼ੇ ਕਰਦੇ ਨੇ। ਪਲੀਜ਼ ਛੱਡੋ, ਮਾਵਾਂ ਨੂੰ ਨਾ ਰਵਾਓ ਤੇ ਨਸ਼ੇ ਦੇ ਤਾਂ ਹੀ ਇਹ ਮੈਸੇਜ ਦੇ ਰਹੇ ਹੈ ਕਿ ਨਸ਼ਾ ਛੱਡੋ। ਜਿਹੜੇ ਵੀ ਵੀਰ ਕਰਦੇ ਆ, ਦੇਖੋ ਇਸ ਮੈਸੇਜ ਨੂੰ ਤੇ ਨਸ਼ਾ ਬਹੁਤ ਵੱਡੀ ਬੁਰਾਈ ਹੈ, ਮਾਵਾਂ ਬਹੁਤ ਰੋਂਦੀਆਂ ਨੇ। ਇਸ ਕਰਕੇ ਮੈਂ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਨਸ਼ਾ ਛੱਡਣਾ ਚਾਹੀਦਾ ਹੈ।
ਤੁਸੀਂ ਇੱਕ ਪ੍ਰਦਰਸ਼ਨ ਇੱਥੇ ਪ੍ਰਦਰਸ਼ਿਤ ਕੀਤਾ ਹੈਗਾ ਕਿ ਲੋਕ ਜਿਹੜੇ ਨਸ਼ੇ ਦਾ ਜਿਹੜਾ ਜਿਸ ਤਰ੍ਹਾਂ ਦੇ ਨਾਲ ਅੱਜ ਸੈਲਾਬ ਜਿਹੜਾ ਵਹਿ ਰਿਹਾ ਹੈਗਾ, ਉਸ ਨੂੰ ਦਰਸਾਉਣ ਵਾਸਤੇ ਲੱਗਦਾ ਕਿ ਲੋਕਾਂ 'ਚ ਫਰਕ ਪੈਂਦਾ ਹੈ?
ਸਭ ਥੀਏਟਰ ਵਾਲੇ ਤਾਂ ਇਹੀ ਚਾਹੁੰਦੇ ਨੇ ਜੀ ਲੋਕ ਅਵੇਅਰ ਹੋਣ, ਪਰ ਜੇ ਸਾਡੇ ਕਰਕੇ ਕੋਈ ਇੱਕ ਵੀ ਬੰਦਾ ਛੱਡਦਾ ਨਾ, ਤਾਂ ਸਾਨੂੰ ਐਂ ਲੱਗਦਾ ਵੀ 100 ਬੰਦੇ ਹੋਰ ਛੱਡ ਦੇਣਗੇ। ਤੇ ਇਸ ਕਰਕੇ ਅਸੀਂ ਲੱਗੇ ਹੋਏ ਹਾਂ, ਸ਼ਾਇਦ ਸਾਡੀ ਅੱਜ ਗੱਲ ਲੋਕਾਂ ਤੱਕ ਸੌਖੀ ਪਹੁੰਚ ਜੇ, ਕਿਉਂਕਿ ਲੋਕਾਂ ਨੂੰ ਉਂਝ ਸੁਣਾਉਣਾ ਔਖਾ ਹੈ। ਜਿੱਦ ਤੱਕ ਲੋਕ ਵੇਖ ਨਹੀਂ ਲੈਂਦੇ, ਉਦ ਤੱਕ ਸੁਣਦੇ ਨਹੀਂ, ਤੇ ਜੇ ਸੁਣਨਗੇ ਤਾਂ ਜੋ ਵੇਖਣਗੇ। ਘਰ ਘਰ 'ਚ ਤੁਸੀਂ ਜਾ ਕੇ ਵੇਖੋ, ਕੋਈ ਨਾ ਕੋਈ ਮਦਰ, ਫਾਦਰ, ਭੈਣ, ਭਰਾ ਇਸ ਗੱਲ ਤੋਂ ਪਰੇਸ਼ਾਨ ਜ਼ਰੂਰ ਹੈਗਾ। ਅੱਜ ਚਿੱਟਾ ਆ ਗਿਆ, ਸਮੈਕ ਆ ਗਈ, ਹੈਰੋਇਨ ਆ ਗਈ, ਬਹੁਤ ਅਜਿਹੇ ਨਸ਼ੇ, ਭੈੜੇ ਨਸ਼ੇ ਨੇ ਜਿਹੜੇ ਬਾਰਡਰ ਤੋਂ ਵੀ ਆ ਰਹੇ ਨੇ। ਹੁਣ ਕੌਣ ਲਿਆ ਰਿਹਾ, ਕੌਣ ਨਹੀਂ, ਇਹ ਸਰਕਾਰ ਉਹਨਾਂ ਨੂੰ ਰੋਕ ਸਕਦੀ ਹੈ। ਅਸੀਂ ਤਾਂ ਸਿਰਫ ਝੰਡਾ ਚੱਕ ਕੇ ਤੁਰ ਸਕਦੇ ਹਾਂ ਜੀ, ਮੋਮਬੱਤੀਆਂ ਜਗਾ ਸਕਦੇ ਹਾਂ ਜਾਂ ਸਟੈਚੂ ਕਰ ਸਕਦੇ ਹਾਂ।
ਸੋ ਆਪਾਂ ਇਹਨਾਂ ਕਲਾਕਾਰ ਜਿਹੜੇ ਹੈਗੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਦੇਖਣ 'ਚ ਕਹਿ ਸਕਦੇ ਹਾਂ ਕਿ ਬਿਲਕੁਲ ਬੁੱਤ ਹੈਗੇ, ਸ਼ਾਇਦ ਹੀ ਇਹ ਲੋਕ ਹੈ ਜਿਹੜੇ ਬੋਲ ਸਕਦੇ ਆ। ਕੀ ਨਾਮ ਕੀ ਹੈ?
ਪੂਜਾ।
ਸਟੈਚੂ ਤੁਸੀਂ ਇੱਥੇ ਬਣੇ ਹੋ, ਤੁਹਾਡੇ ਹੱਥ ਦੇ ਵਿੱਚ ਇੱਕ ਪੰਨੀ ਹੈ, ਕੀ ਦਿਖਾਉਣ ਦੀ ਕੋਸ਼ਿਸ਼ ਕੀਤੀ?
ਇਹ ਜਿਹੜੀਆਂ ਅੱਜ ਕੱਲ੍ਹ ਦੀਆਂ ਬੱਚੀਆਂ ਨੇ ਜਾਂ ਲੜਕੀਆਂ ਨੇ, ਚਿੱਟਾ ਲਾਉਂਦੀਆਂ ਨੇ ਜਾਂ ਟੀਕੇ ਲਾਉਂਦੀਆਂ ਨੇ, ਮਾਂ-ਬਾਪ ਦੁਖੀ ਹੁੰਦੇ ਨੇ, ਰੋਂਦੇ ਨੇ, ਕੁਰਲਾਉਂਦੇ ਨੇ। ਅੱਜ ਕੱਲ੍ਹ ਦੀ ਪੀੜ੍ਹੀ ਜਿਵੇਂ ਖਤਮ ਹੁੰਦੀ ਜਾ ਰਹੀ ਹੈ ਨਸ਼ਿਆਂ ਪ੍ਰਤੀ, ਉਸ ਨੂੰ ਦਰਸਾਉਣਾ ਚਾਹੁੰਦੇ ਹਾਂ ਅਸੀਂ। ਜਿਵੇਂ ਕਿ ਆਪਾਂ ਜੇ ਕਿਸੇ ਨੂੰ ਕਹੀਏ ਤਾਂ ਉਹ ਨਹੀਂ ਮੰਨਦੇ, ਜਿਹੜਾ ਵਿਖਾਇਆ ਜਾਵੇ ਉਹ ਹਕੀਕਤ ਮੰਨਦੇ ਆ। ਜੇ ਕਿਸੇ ਨੂੰ ਕਹੀਏ ਤਾਂ ਉਹ ਨਹੀਂ ਹਕੀਕਤ ਮੰਨਦੇ, ਜੇ ਵੇਖਦੇ ਆ ਸ਼ਰੇਆਮ ਤਾਂ ਉਹ ਚੀਜ਼ ਨੂੰ ਉਹ ਮੰਨਦੇ ਹੈਗੇ। ਬਸ ਇਹੀ ਸਾਡੀ ਕੋਸ਼ਿਸ਼ ਹੈਗੀ ਹੈ ਇੱਕ ਵੀ ਲੋਕਾਂ ਤੱਕ ਅਸੀਂ ਪਹੁੰਚਾ ਸਕੀਏ ਵੀ ਬੱਚੇ ਅੱਗੇ ਤੋਂ ਨਾ ਨਸ਼ਾ ਕਰਨ, ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹ ਨਸ਼ਾ ਨਾ ਕਰ ਸਕੇ।
ਸੋ ਮੈਂ ਇੱਕ ਕਲਾਕਾਰ ਹੈਗੇ, ਇਹਨਾਂ ਦੀ ਵੀ ਇੱਕ ਕੋਸ਼ਿਸ਼ ਹੈ ਕਿ ਨੌਜਵਾਨਾਂ ਨੂੰ ਜਿਹੜਾ ਬਚਾਇਆ ਜਾ ਸਕੇ ਤੇ ਪੰਜਾਬ ਦੀ ਜਿਹੜੀ ਹੈ ਨੌਜਵਾਨੀ ਉਸ ਨੂੰ ਬਚਾਇਆ ਜਾ ਸਕੇ। ਤੇ ਇਹ ਉਪਰਾਲਾ ਜਿਹੜਾ ਇਹਨਾਂ ਦਾ ਹੈਗਾ, ਚਾਹੇ ਓਪਨ ਥੀਏਟਰ ਵਾਲਿਆਂ ਦਾ ਉਹ ਉਪਰਾਲਾ ਹੈਗਾ, ਚਾਹੇ ਕਲਾਕਾਰਾਂ ਦੀ ਇੱਕ ਕੋਸ਼ਿਸ਼ ਹੈਗੀ। ਸੋ ਆਪਣੇ ਸਾਰਿਆਂ ਦਾ ਇਹ ਫਰਜ਼ ਵੀ ਬਣਦਾ ਹੈਗਾ, ਜ਼ਿੰਮੇਵਾਰੀ ਵੀ ਬਣਦੀ ਕਿ ਇਹਨਾਂ ਦੀ ਆਪਾਂ ਨੂੰ ਹੌਸਲਾ ਅਫਜ਼ਾਈ ਵੀ ਕਰਨੀ ਚਾਹੀਦੀ ਹੈ ਤਾਂ ਜੋ ਨੌਜਵਾਨੀ ਨੂੰ ਬਚਾਇਆ ਜਾ ਸਕੇ। Avtar Singh, PTC news, Abohar.